ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਅਸੀਂ ਤਰਪਾਲਾਂ ਲੈ ਆਂਦੀਆਂ, ਉਹਨਾਂ ਸਾਰੀਆਂ ਮਿਣਤੀ ਗਿਣਤੀ ਕਰਕੇ ਘਰ ਘਰ ਪਹੁੰਚਾਵਾਂਗੇ। ਜਿਹੜੀਆਂ ਇਹ ਤਰਪਾਲਾਂ, ਜਿੰਨੀ ਮੇਰੀ ਆਪਣੀ ਟੀਮ ਆ ਸਾਰੀ, ਇਹਦੇ ਵੱਲੋਂ ਆ, ਕੋਈ ਸਰਕਾਰੀ ਨਹੀਂ। ਜੇ ਆਪਾਂ ਕਹਿ ਦਈਏ ਵੀ ਸਰਕਾਰੀ ਨਹੀਂ, ਜਿੰਨੀ ਅਸੀਂ ਮਦਦ ਵੱਧ ਤੋਂ ਵੱਧ ਜਿੰਨੇ ਜੋਗਿਆਂ ਕਰਾਂਗੇ, ਸਾਰੀ ਟੀਮ ਕਰ ਰਹੀ ਆ, ਸਾਰਿਆਂ ਦਾ ਬਹੁਤ ਸਹਿਯੋਗ ਆ। ਇਹ ਸਰਕਾਰ ਵੱਲੋਂ ਨਹੀਂ ਕੋਈ, ਇਹ ਆਪਣੇ ਸਾਡੇ ਵੱਲੋਂ ਹੀ ਆ। ਇਹ ਤੋਂ ਬਾਅਦ ਅਸੀਂ ਆਟੇ ਦਾ ਪ੍ਰਬੰਧ ਕਰੀ ਜਾਂਦੇ ਆ। ਅਸੀਂ ਤਾਂ ਸ਼ਾਮ ਨੂੰ ਲੱਗਾਂਗੇ ਇੱਥੇ, ਸਾਨੂੰ ਲਿਸਟ ਆ ਗਈ, ਵੀਰ ਬਣ ਕੇ ਹੀ ਘਰ ਘਰ ਆਪ ਦੇ ਕੇ ਆਵਾਂਗੇ ਤਰਪਾਲਾਂ, ਤੇ ਜਿਹੜੇ ਲੋੜਵੰਦ ਬੰਦੇ ਸਾਰਿਆਂ ਨੂੰ ਮਿਲਣਗੇ।
ਸਾਰੇ ਲੋੜਵੰਦਾਂ ਨੂੰ ਤਰਪਾਲਾਂ ਮਿਲਣਗੀਆਂ। ਬਾਕੀ ਆਟੇ ਦੀ ਸੇਵਾ ਵੀ ਕੱਲ੍ਹ ਤੋਂ ਸ਼ੁਰੂ ਕਰਾਂਗੇ ਜੀ। ਜੇ ਕਿਸੇ ਦਾ ਕੋਈ ਘਰ ਦੀ ਹੋਈ, ਉਵੇਂ ਹੈਲਪ ਸਾਰੀ ਕਰਾਂਗੇ। ਇਹ ਸਰਕਾਰ ਨੂੰ ਨਾ, ਸੈਂਟਰ ਨੂੰ ਨਾ, ਕੇਂਦਰ ਨੂੰ ਆ, ਇਹ ਸਰਪੰਚ ਤੇ ਸਰਪੰਚ ਦੀ ਟੀਮ ਨੂੰ ਆ।
ਸਾਰੀ ਟੀਮ ਵੱਲੋਂ।
ਆਪ ਦੀਆਂ ਜੇਬਾਂ ਚੋਂ ਪੈਸੇ ਖਰਚ ਕੇ ਜਿਹੜੇ ਆਪਣੇ ਗਰੀਬ ਆ, ਜਿਨ੍ਹਾਂ ਕੋਲੇ ਨਹੀਂ ਕੋਈ, ਔਖੇ ਆ, ਉਹਨਾਂ ਨੂੰ ਇਹ ਪਹੁੰਚਾਈਆਂ ਜਾ ਰਹੀਆਂ। ਕੋਈ ਲੈਣ ਦੇਣ ਨਹੀਂ ਇਹਦੇ ਵਿੱਚ ਸਰਕਾਰ ਦਾ, ਇਹ ਸਾਰਾ ਸਰਪੰਚ ਦਾ ਯੋਗਦਾਨ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਅੱਗੇ ਉੱਥੇ ਵੀ ਜਾਵਾਂਗੇ ਅਸੀਂ ਕੱਲ੍ਹ ਨੂੰ, ਇੱਧਰ ਵੰਡ ਕੇ ਰਾਸ਼ਨ ਰੂਸ਼ਨ ਸਾਰਾ ਕੁਝ ਸੈੱਟ ਕਰਕੇ ਅਸੀਂ ਜਾਵਾਂਗੇ ਕੱਲ੍ਹ ਨੂੰ ਉੱਥੇ ਆਪਣੇ ਜਿੱਥੇ ਵੱਧ ਹੜ੍ਹ ਆਏ ਵੇ ਆ, ਉੱਥੇ ਜਾਵਾਂਗੇ। ਉਸ ਹਿਸਾਬ ਦੇ ਨਾਲ ਜਿਹੜੀ ਜਿਹੜੀ ਚੀਜ਼ ਆ ਵੀ ਉੱਥੇ ਤੂੜੀ ਦੀ ਲੋੜ ਆ, ਜਿਵੇਂ ਮਰਜ਼ੀ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਪਤਾ ਕਰਕੇ ਆਵਾਂਗੇ। ਉਸ ਤੋਂ ਬਾਅਦ ਸਾਡੀ ਸਾਰੀ ਟੀਮ ਉੱਥੇ ਰਾਸ਼ਨ ਪਹੁੰਚਾਊਗੀ। ਸਾਰੀ ਸਾਡੀ ਟੀਮ ਦਾ ਵਧੀਆ ਸਹਿਯੋਗ ਆ ਤੇ ਸਾਰੀ ਟੀਮ ਸਾਡਾ ਉੱਥੇ ਰਾਸ਼ਨ ਪਹੁੰਚਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜਿਹਨੂੰ ਲੋੜ ਆ, ਉਹ ਲੋੜਵੰਦ ਫੜ ਲਓ ਜੀ, ਪਸ਼ੂ ਪਸ਼ੂ ਆ।